ਹਾਏ, ਕਿੰਨੇ ਦਿਨ ਹੋ ਗਏ ਆ, ਮੰਮੀ ਨੇ ਹੁਣ ਫੋਨ ਲਾਇਆ ਹੀ ਨਹੀਂ ਆ। ਅੱਗੇ ਤੇ ਮੈਨੂੰ ਇੱਕ ਦਿਨ ਛੱਡ ਕੇ ਤੇ ਲਾ ਦਿੰਦੇ ਹੁੰਦੇ ਸੀ। ਮੈਨੂੰ ਤੇ ਬੜੀ ਫਿਕਰ ਹੋਣ ਦੀ ਆ ਵੀ ਪਤਾ ਨਹੀਂ ਉੱਥੇ ਕੀ ਬਣਿਆ ਹੋਊਗਾ, ਸਭ ਠੀਕ ਤੇ ਹੋਊਗਾ, ਕਿਤੇ ਕੋਈ ਗੱਲਬਾਤ ਹੀ ਨਾ ਹੋਈ ਹੋਏ। ਵਾਹਵਾ ਫੋਨ ਕਰ ਦਿੰਦੇ ਸੀ ਤੇ ਉੱਥੋਂ ਦੇ ਰਾਜੀ ਬਾਜੀ ਦਾ ਪਤਾ ਲੱਗ ਜਾਂਦਾ ਸੀ। ਤੇ ਮੈਨੂੰ ਤੇ ਹੁਣ ਕੁਝ ਸਮਝ ਨਹੀਂ ਲੱਗਣ ਦੀ, ਮੈਂ ਆਪ ਵੀ ਨਹੀਂ ਫੋਨ ਕਰ ਸਕਦੀ। ਕਹਿੰਦੇ ਸੀ ਵੀ ਤੂੰ ਨਹੀਂ ਫੋਨ ਕਰਨਾ। ਹਾਏ, ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ। ਵਾਹਿਗੁਰੂ, ਤੇਰੇ ਗਾੜੀ ਇਹੀ ਅਰਦਾਸ ਆ ਕਿ ਸਾਰੇ ਠੀਕ ਠਾਕ ਹੋਣ ਉੱਥੇ ਤੇ ਮੰਮੀ ਮੈਨੂੰ ਛੇਤੀ ਛੇਤੀ ਫੋਨ ਕਰ ਦੇਣ। ਮੇਰੇ ਤਾਂ ਉਹਨਾਂ ਤੋਂ ਬਗੈਰ ਦਿਲ ਵੀ ਨਹੀਂ ਲੱਗਣ ਡਿਆ। ਤੇ ਜੇ ਮੈਂ ਫੋਨ ਲਾਇਆ ਨਾ ਇੱਧਰੋਂ ਤੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਤੇ ਮੰਮੀ ਨੇ ਤੇ ਵਾਧੂ ਔਖੀ ਹੋਣਾ ਵਾ, ਤੇ ਪਿੰਦਰ ਇਹਨਾਂ ਤੋਂ ਵੱਧ, ਉਹਨਾਂ ਨੇ ਉਂਝ ਹੀ ਨਹੀਂ ਮੈਨੂੰ ਛੱਡਣਾ। ਕੀ ਕਰਾਂ ਮੈਂ, ਮੈਨੂੰ ਤੇ ਬੜੀ ਫਿਕਰ ਹੋਣ ਦੀ ਹੈ।
ਹੈ ਨਹੀਂ ਲੱਗਦਾ ਇੱਥੇ ਕੋਈ। ਮੈਂ ਪਹਿਲਾਂ ਅਮਨ ਨੂੰ ਫੋਨ ਕਰਾਂ। ਹੈਲੋ, ਹਾਂ ਅਮਨ, ਹਾਂ ਸਤਿ ਸ੍ਰੀ ਅਕਾਲ। ਕੀ ਕਰਨ ਡਈ ਆਂ? ਠੀਕ ਆ, ਤੇ ਨਾਲੇ ਮੇਰੀ ਗੱਲ ਸੁਣ, ਮੈਂ ਨਾ ਤੇਰੇ ਭਾਜੀ ਨੂੰ ਦੱਸ ਬੈਠੀ ਹਾਂ। ਆਹੋ, ਵੀ ਤੂੰ ਉੱਥੇ ਸਿਲਾਈ ਸਿੱਖਣ ਜਾਨੀ ਜਿੱਥੇ ਨਾ ਵਾ। ਨਹੀਂ, ਸਾਡੇ ਘਰ ਤੇ ਬੜਾ ਕਲੇਸ਼ ਪੈ ਗਿਆ ਸੀਗਾ। ਉਹ ਤਾਂ ਕਹਿੰਦਾ ਮੈਂ ਵੱਢ ਆਉਣਾ ਉਹਨੂੰ ਜਾ ਕੇ ਉਹਨਾਂ ਨੂੰ, ਮੈਨੂੰ ਪਿੰਡ ਦਾ ਨਾਂ ਦੱਸ। ਆਹੋ, ਤੇ ਤੂੰ ਇਦਾਂ ਕਰ ਵੀ ਤੂੰ ਨਹੀਂ ਹੁਣ ਉੱਥੇ ਜਾਣਾ ਸਿਲਾਈ ਸਿੱਖਣ। ਦੱਸ ਸ਼ਦੈਣੇ, ਜਦ ਦਿੱਤੇ ਪੈਸੇ ਤੇ ਰਹਿਣ ਦੇ, ਕੋਈ ਗੱਲ ਨਹੀਂ, ਦਿੱਤੇ ਜਾਣ ਦੇ। ਜੇ ਤੂੰ ਗਈ ਨਾ ਤੇ ਫੇਰ ਬੜਾ ਕਲੇਸ਼ ਪੈਣਾ ਈ ਓ ਘਰ ਸਾਡੇ। ਆਹੋ, ਭਾਜੀ ਤੇਰਾ ਕਹਿੰਦਾ ਵੀ ਉਹਨੂੰ ਕਹਿ ਵੀ ਉੱਥੇ ਜਾਣਾ ਹੀ ਨਹੀਂਗਾ, ਸਿਲਾਈ ਨਹੀਂ ਸਿੱਖਣ ਜਾਣਾ ਉੱਥੇ। ਆਹੋ ਮੇਰਾ ਪੁੱਤ, ਇਦਾਂ ਕਰ, ਹੁਣ ਤੂੰ ਉੱਥੇ ਰਹਿਣਾ, ਉੱਥੇ ਨਾ ਜਾਵੀਂ। ਆਹੋ, ਜੇ ਤੇਰੇ ਭਾਈ ਨੂੰ ਪਤਾ ਲੱਗ ਗਿਆ ਨਾ, ਉਹਨੇ ਫੇਰ ਕੋ ਨਾ ਕੋ ਐਵੇਂ ਕਰ ਬੈਠੂਗਾ ਹੀ। ਹਾਂ, ਆਹੋ, ਚੱਲ ਠੀਕ ਆ। ਮੈਂ ਵੀ ਚੋਰੀ ਫੋਨ ਲਾਇਆ ਸੀ, ਕੋਈ ਆ ਨਾ ਜਾਵੇ। ਆਹੋ, ਚੱਲ ਚੰਗਾ।
ਹੁਣ ਦੋ ਤਿੰਨ ਦਿਨ ਹੋ ਗਏ ਆ, ਕੁੜੀ ਆਉਣੋਂ ਹੀ ਹਟ ਗਈ ਆ। ਮੈਨੂੰ ਸਮਝ ਨਹੀਂ ਆਈ ਵੀ ਪਹਿਲਾਂ ਇੰਨੇ ਤਰਲੇ ਮਾਰੇ ਉਹਨੇ ਵੀ ਆਂਟੀ ਮੈਨੂੰ ਰੱਖ ਲਓ, ਆਂਟੀ ਮੈਨੂੰ ਰੱਖ ਲਓ, ਤੇ ਹੁਣ ਪਤਾ ਨਹੀਂ ਕੀ ਹੋਇਆ ਵਾ। ਜਿੱਦਣ ਦੀ ਮੈਂ ਨਵ ਲਾ ਕੇ ਛੱਡ ਕੇ ਗਈ ਆ ਨਾ, ਉਦਣ ਦੀ ਨਹੀਂ ਆਈ। ਕਿਤੇ ਪਿੰਦਰ ਨੇ ਤੇ ਨਹੀਂ ਕੁਛ ਕਹਿਤਾ? ਇਹ ਵੀ ਬੜਾ ਉੱਡ ਉੱਡ ਕੇ ਪੈਂਦਾ ਸੀਗਾ, ਇਹ ਕੁੜੀ ਕਾਹਦੇ ਲਈ ਰੱਖ ਲਈ ਆ। ਮੈਨੂੰ ਤਾਂ ਲੱਗਦਾ ਇਹਨਾਂ ਦੋਵਾਂ ਜੀਆਂ ਨੇ ਜਵਾਬ ਦੇ ਦਿੱਤਾ ਵਾ। ਇਦਾਂ ਕਰਾਂ, ਫੋਨ ਨਾ ਕਰਾਂ ਉਹਨੂੰ ਮੈਂ। ਹਾਏ ਹਾਏ, ਫੋਨ ਵੀ ਨਹੀਂ ਚੁੱਕਣ ਡਈ। ਫੋਨ ਤੇ ਚੁੱਕ ਲਾ। ਲੈ ਫੇਰ ਲਾਵਾਂ ਇੱਕ ਵਾਰੀ।
ਹੈਲੋ, ਸਤਿ ਸ਼੍ਰੀ ਅਕਾਲ ਅਮਨ, ਕੀ ਹਾਲ ਆ? ਹਾਂ, ਮੈਂ ਵੀ ਠੀਕ ਆ, ਤੂੰ ਸੁਣਾ ਆਪਣਾ। ਤੂੰ ਤੇ ਸਾਨੂੰ ਭੁੱਲ ਹੀ ਗਈ ਹੈਂ, ਨਹੀਂ ਆਇਆ ਕਰਨਾ? ਲੈ ਦੱਸ ਸ਼ਦੈਣੇ, ਤੂੰ ਤੇ ਇੰਨੇ ਤਰਲੇ ਮਾਰਦੀ ਸੀਗੀ ਵੀ ਮੈਨੂੰ ਰੱਖੋ, ਮੈਂ ਤਾਂ ਰੱਖਦੀ ਨਹੀਂ। ਹਾਂ, ਤੇ ਤੈਨੂੰ ਪਹਿਲਾਂ ਨਹੀਂ ਪਤਾ ਕਿ ਆਪਣੇ ਘਰ ਦਾ ਨਹੀਂਗਾ ਸਰਦਾ? ਆਹੋ, ਪਤਾ ਹੀ ਹੁੰਦਾ ਵਾ। ਨਹੀਂ, ਇਹ ਤੇ ਗੱਲ ਪੁੱਤ ਮਾੜੀ ਆ ਫਿਰ। ਪਤਾ ਕੀ ਹੈ, ਯਕੀਨ ਨਹੀਂ ਰਹਿੰਦਾ ਫਿਰ ਬੰਦੇ ਨੂੰ, ਠੀਕ ਆ ਨਾ? ਪਹਿਲਾਂ ਤਾਂ ਚੰਗੀ ਭਲੀ ਆਉਂਦੀ ਰਹੀ ਆ ਤੇ ਮੁੜ ਕੇ ਤੂੰ ਅਚਾਨਕ ਹੀ ਹਟ ਗਈ ਆ। ਚੱਲ ਕੋਈ ਨਹੀਂ, ਤੇਰੀ ਮਰਜ਼ੀ, ਮੈਂ ਤਾਂ ਕੋਈ ਜ਼ਬਰਦਸਤੀ ਥੋੜੀ ਕਰਨੀ ਤੇਰੇ ਨਾਲ। ਚੱਲ ਠੀਕ ਆ, ਚੰਗਾ। ਹਾਏ ਹਾਏ, ਇੱਕਦਮ ਮੈਨੂੰ ਕੀ ਪੈ ਗਿਆ ਜਿਹੜਾ ਆਂਦੀ ਆਂਟੀ ਮੈਂ ਆਉਣਾ ਹੀ ਨਹੀਂ, ਮੈਂ ਆ ਹੀ ਨਹੀਂ ਸਕਦੀ। ਪਤਾ ਨਹੀਂ ਕੀ ਹੋਇਆ ਵਾ। ਆ ਗੱਲ ਸੁਣਿਓ ਹੁਣ ਮੇਰੀ, ਮੈਂ ਕੀ ਆਖਿਆ ਜੇ?
ਉਹ ਕੀ ਗੱਲ ਵਾ?
ਗੱਲ ਕਾਹਦੀ ਆ, ਉਹ ਕੁੜੀ ਨਹੀਂ ਆਉਂਦੀ ਸਿਲਾਈ ਸਿੱਖਣ, ਤੇ ਉਹ ਹੁਣ ਆਈ ਨਹੀਂ ਕਿ ਕਿੰਨੇ ਦਿਨ ਹੋ ਚੱਲੇ ਆ।
ਆਹੋ।
ਤੇ ਮੈਂ ਕਿਹਾ ਵੀ ਚੱਲ ਅੱਜ ਮੈਂ ਫੋਨ ਕਰਕੇ ਪੁੱਛਣੀ ਆ।
ਤੇ ਤੇ ਕੀ ਆਂਦੀ ਆ?
ਤੇ ਕੋਰਾ ਜਵਾਬ ਦੇਤਾ, ਨਹੀਂ ਮੈਂ ਆ ਹੀ ਨਹੀਂ ਸਕਦੀ, ਸਾਡੇ ਘਰ ਦਾ ਕੰਮ ਹੀ ਇਦਾਂ ਦਾ, ਮੈਂ ਆ ਹੀ ਨਹੀਂ ਸਕਦੀ। ਜਿੱਦਾਂ ਬੰਦਾ ਝੂਠ ਜਿਹਾ ਬੋਲਦਾ ਵਾ ਨਾ, ਇਦਾਂ ਲੱਗਣ ਡਿਆ ਸੀ ਮੈਨੂੰ।
ਉਹਨੂੰ ਕਿਹਾ ਪਹਿਲਾਂ ਉਹ ਥੱਲੇ ਲੈਂਦੀ ਸੀ।
ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਮੈਂ ਤਾਂ ਰੱਖਦੀ ਨਹੀਂ ਸੀ ਤੇ ਤੇਰੇ ਤਰਲਿਆਂ ਕਰਕੇ ਤੈਨੂੰ ਮੈਂ ਰੱਖ ਲਿਆ, ਤੇ ਮੈਂ ਕਿਹਾ ਇਹ ਗੱਲ ਚੰਗੀ ਥੋੜੀ ਆ ਹੁਣ।
ਆਹੋ। ਹਾਂ।
ਪਰ ਨਾ ਇੱਕ ਗੱਲ ਮੈਨੂੰ ਸਮਝ ਨਹੀਂ ਆਈ, ਜਿੱਦਣ ਆਪਾਂ ਦੋਵੇਂ ਜਣੇ ਚੱਲ ਨਹੀਂ ਗਏ ਪਾਰਟੀ ਤੇ, ਤੇ ਨਵ ਦੇ ਲਾਗੇ ਛੱਡ ਕੇ ਗਈ ਇਹਨੂੰ ਮੈਂ ਵੀ ਨਵ ਤੂੰ ਇਹਨੂੰ ਸਿਖਾਲਦੀ, ਉਦਣ ਦੀ ਕੁੜੀ ਆਈ ਜੇ, ਉਹ ਤੋਂ ਬਾਅਦ ਨਹੀਂ ਆਈ।
ਆਹੋ, ਹੂੰ। ਕਿਤੇ ਇਹਨਾਂ ਨੂੰ ਕੋਈ ਕਰਦਾ ਹੋਵੇ।
ਉਹ ਤੇ ਮੈਂ ਕਹਿਣ ਡਈ ਆ, ਤੁਹਾਡਾ ਮੁੰਡਾ ਬਥੇਰਾ ਔਖਾ ਸੀਗਾ, ਉਹ ਵੀ ਬੜਾ ਤੰਗ ਸੀ ਉਹ ਤੋਂ ਵੀ ਇਹ ਕਿਉਂ ਆਉਂਦੀ ਆ।
ਹਾਂ। ਨਵ ਦਾ ਤੇ ਪਤਾ ਨਹੀਂ ਮੈਨੂੰ ਪਰ ਨਾ ਆਹ ਜਿਹੜਾ ਸਾਡਾ ਮੁੰਡਾ ਵਾ ਨਾ, ਇਹ ਚਵਲੇ ਨਾਲ ਗੱਲ ਕੋਈ ਖਰਾਬ ਕਰਦੀ ਹੋਵੇ।
ਮੇਰਾ ਤਾਂ ਇਰਾਦਾ ਜਾ ਕੇ ਨਵ ਨੂੰ ਨਾ ਪੁੱਛਾਂ ਪਹਿਲਾਂ।
ਪੁੱਛਾਂ ਘਰ ਤੇ ਉਹ ਹੀ।
ਆਹੋ, ਸਾਡਾ ਅੰਤਰਾ ਵੀ ਨਹੀਂ ਕੰਮ ਚੱਲਣ ਦੇਣਾ, ਆਪ ਇਹਨਾਂ ਨੇ ਕੁਛ ਕਰਨਾ ਨਹੀਂਗਾ ਤੇ ਅਸੀਂ ਕਿਹੜੇ ਖੂਹ 'ਚ ਪੈ ਜਾਈਏ, ਠੀਕ ਵਾ ਨਾ?
ਹੈਂ? ਉਹੋ ਤੇ ਗੱਲ ਵਾ।
ਚੱਲ ਕੋਈ ਨਹੀਂ,
ਪਤਾ ਤੇ ਇਹਨਾਂ ਕੋ ਲੱਗਣਾ ਕੀ ਗੱਲ ਹੋਈ ਆ।
ਚੱਲ ਮੈਂ ਨਾ ਪੁੱਛਦੀ ਆ, ਪੁੱਛ ਕੇ ਤੇ ਫੇਰ ਦੱਸਦੀ ਆ ਤੁਹਾਨੂੰ ਵੀ ਕੀ ਆਂਦੀ ਹੈ।
ਮੈਂ ਪੁੱਛਾਂ ਭਲਾ ਕੀ ਕਹਿੰਦਾ, ਕਿੱਦਾਂ ਕਰਨ ਇਹਨਾਂ ਦੇ ਮੈਂ ਵੀ ਆਪ ਕਾ ਕਰਨਾ ਨਹੀਂ ਤੇ ਨਾ ਕਿ ਉਹਨੂੰ ਕਰਨ ਦੇਣਾ ਵਾ।
ਨਵ, ਇੱਥੇ ਬਹਿ ਹਾਂ ਜਰਾ ਕੁ।
ਹਾਂਜੀ। ਦੱਸੋ।
ਮੇਰੀ ਗੱਲ ਸੁਣ, ਕਿੰਨੇ ਦਿਨ ਹੋ ਚੱਲੇ ਆ, ਅਮਨ ਆਉਂਦੀ ਨੀ ਗੀ ਹੁਣ ਸਿਲਾਈ ਸਿੱਖਣ।
ਮੰਮੀ ਪਤਾ ਨਹੀਂ, ਸਗੋਂ ਮੈਂ ਤੇ ਆਪ ਵੇਖਣ ਦੀ ਆ ਵੀ ਆਈ ਨਹੀਂ ਹੈਗੀ ਹੁਣ।
ਪਤਾ ਕਿੱਦਣ ਦੀ ਨਹੀਂ ਆਈ? ਜਿੱਦਣ ਦੀ ਤੈਨੂੰ ਨਹੀਂ ਛੱਡ ਕੇ ਗਈ ਉਹਦੇ ਲਾਗੇ ਮੈਂ ਮੈਨੂੰ ਸਿਖਾਲਦੀ, ਉਦਣ ਤੋਂ ਬਾਅਦ ਉਹ ਆਈ ਨੀ ਗੀ।
ਹਾਂਜੀ।
ਉਹ ਤੇ ਮੰਮੀ ਮੈਨੂੰ ਵੀ ਪਤਾ ਵਾ, ਪਰ ਮੈਨੂੰ ਲੱਗਣ ਡਿਆ ਤੁਹਾਨੂੰ ਮੇਰੇ ਤੇ ਸ਼ੱਕ ਵਾ ਕਿ ਮੈਂ ਉਹਨੂੰ ਕੁਝ ਕਿਹਾ ਹੋਣਾ ਵਾ।
ਸ਼ੱਕ ਨੀ ਗਾ, ਮੈਨੂੰ ਯਕੀਨ ਵਾ ਤੇਰੇ ਤੇ ਵੀ ਤੂੰ ਕੁਛ ਕਿਹਾ ਹੋਣਾ ਵਾ ਤਾਂ ਹੀ ਨਹੀਂ ਆਈ। ਨਹੀਂ ਤੇ ਇੰਨੇ ਉਹ ਤਰਲੇ ਮਾਰਦੀ ਸੀ ਮੇਰੇ ਵੀ ਆਂਟੀ ਮੈਨੂੰ ਇੱਕ ਵਾਰ ਸਿਖਾਲ ਦੋ। ਹੈ ਅਗਲੀ ਨੇ ਫੀਸ ਵੀ ਪਹਿਲਾਂ ਦੇਤੀ ਮੈਨੂੰ। ਜੇ ਉਹਨੇ ਨਾ ਆਉਣਾ ਹੁੰਦਾ ਤਾਂ ਉਹਨੇ ਇਹੋ ਜਿਹਾ ਕੰਮ ਥੋੜੀ ਕਰਨਾ ਸੀਗਾ।
ਸੱਚੀ ਮੰਮੀ ਮੈਂ ਨਹੀਂ ਜੀ ਉਹਨੂੰ ਕੁਝ ਵੀ ਕਿਹਾ। ਤੁਸੀਂ ਆਪੇ ਮੈਨੂੰ ਕਿਹਾ ਸੀ ਕਿ ਜਿੰਨਾ ਕੁ ਤੈਨੂੰ ਪੁੱਛੂਗੀ ਨਾ ਓਨਾ ਕੁ ਤੂੰ ਉਹਨੂੰ ਦੱਸਦੀ, ਤੇ ਮੈਂ ਓਨਾ ਹੀ ਸਿਰਫ ਦੱਸਿਆ ਸੀ। ਉਹ ਤੋਂ ਵੱਧ ਮੈਂ ਇੱਕ ਵੀ ਗੱਲ ਨਹੀਂ ਕੀਤੀ ਉਹਦੇ ਨਾਲ।
ਉਹ ਤੇ ਮੇਰੀ ਮੱਤ ਮਾਰੀ ਗਈ, ਨਾ ਮੈਂ ਜਾਂਦੀ ਤੇ ਨਾ ਇਹ ਪਵਾੜਾ ਪੈਂਦਾ। ਪੱਕਾ ਕੋਈ ਗੱਲ ਹੋਈ ਆ ਉਦਣ, ਐਵੇਂ ਨਹੀਂ ਹਟ ਗਈ ਅਗਲੀ ਆਉਣੋਂ।
ਸੱਚੀ ਮੰਮੀ ਕੋਈ ਗੱਲ ਨਹੀਂ ਹੋਈ ਹੈਗੀ, ਐਵੇਂ ਨਾ ਹੁਣ ਤੁਸੀਂ ਸੋਚੀ ਜਾਓ। ਨਾਲੇ ਸਾਡਾ ਨਾਲੇ ਦਿਮਾਗ ਥੋੜੀ ਖਰਾਬ ਮੰਮੀ ਸਾਡਾ ਕਿ ਆਪਣੇ ਘਰ ਦੇ ਪਰਦੇ ਉਹਦੇ ਗਾੜੀ ਖੋਲੀ ਜਾਵਾਂਗੇ।
ਆਹੋ ਤੂੰ ਤਾਂ ਹੁਣ ਸੱਚੀ ਹੋਣਾ ਹੀ ਆ ਹਨਾ। ਮੇਰੀ ਗੱਲ ਸੁਣ, ਤੇਰਾ ਦਿਮਾਗ ਬਹੁਤ ਜ਼ਿਆਦਾ ਖਰਾਬ ਆ, ਥੋੜਾ ਨੀਗਾ। ਹੁਣ ਪਿੰਦਰ ਨੂੰ ਨੌਕਰੀ ਮਿਲੀ ਸੀਗੀ, ਚੱਲ ਜਿੱਦਾਂ ਦੀ ਮਰਜ਼ੀ, ਪਰ ਤੂੰ ਵੀ ਉਹਨੂੰ ਡੱਕਿਆ ਨਾ ਉਸੇ ਵੇਲੇ ਵੀ ਆਹ ਕੋਈ ਨੌਕਰੀ ਆ। ਹੁਣ ਜੇ ਮੈਂ ਅੱਜ ਨਾ ਉਹਨੂੰ ਤਿਆਰ ਤਿਉਰ ਕਰਕੇ ਘੱਲਦੀ ਤੇ ਉਹਨੇ ਜਾਣਾ ਹੀ ਨਹੀਂ, ਉਹ ਤਾਂ ਅੱਗੇ ਨਹੀਂ ਜਾਂਦਾ, ਢੀਠ ਬੜਾ ਵਾ। ਅੱਜ ਮੈਂ ਧੱਕਾ ਧੁੱਕਾ ਦੇ ਕੇ ਘੱਲਿਆ ਵਾ ਤੇ ਚਲੀ ਗਿਆ ਵਾ ਨਾ।
ਮੰਮੀ ਮੈਂ ਇਹ ਥੋੜੀ ਕਿਹਾ ਵਾ ਵੀ ਤੁਸੀਂ ਕਿਉਂ ਕੰਮ ਕਰਨ ਲੱਗ ਪਏ, ਮੈਂ ਸਿਰਫ ਇੰਨਾ ਕਿਹਾ ਵੀ ਕੋਈ ਹੋਰ ਵਧੀਆ ਵੇਖ ਲਓ।
ਦੱਸ
ਇਹਦੇ ਵਿੱਚ ਕਿਹੜੀ ਕੋਈ ਮਾੜੀ ਗੱਲ ਹੋ ਗਈ ਆ?
ਵਧੀਆ ਮਿਲੇ ਨਾ ਮਾੜਾ ਕਰੀਏ ਨਾ ਤੇ ਖਾਣਾ ਕੀ ਉਹ ਤੂੰ ਕਰਨਾ ਵਾ ਕੁਛ?
ਮੈਂ ਤਾਂ ਤੁਹਾਨੂੰ ਕਹਿਣ ਦੀ ਕਿ ਮੈਂ ਵੀ ਚੱਲ ਜਿਆ ਕਰਦੀ ਆ, ਮੈਨੂੰ ਵੀ ਮਿਲ ਜਣੀ ਕੋਈ ਦਸ ਪੰਦਰਾਂ ਹਜ਼ਾਰ ਵਾਲੀ, ਤੁਸੀਂ ਨਹੀਂ ਮੰਨਦੇ ਹੈਗੇ।
ਕੋਈ ਗੱਲ ਨੀ, ਵੇਖ ਲਾਂਗੇ ਤੇਰਾ ਜ਼ੋਰ ਵੀ ਕਿੰਨਾ ਕੁ ਵਾ, ਠੀਕ ਆ ਨਾ? ਕਰਾ ਲਾਂਗੇ ਤੈਨੂੰ ਵੀ ਨੌਕਰੀ, ਬਹੁਤੀ ਤੈਨੂੰ ਹੈਗੀ ਆਸ ਤੇ ਨੌਕਰੀ ਤੇ। ਮੇਰੀ ਗੱਲ ਸੁਣ ਲੈ, ਜੇ ਤੂੰ ਕੁਛ ਕਿਹਾ ਹੋਇਆ ਨਾ ਕੁੜੀ ਨੂੰ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਹੁਣ ਮੈਂ ਫੋਨ ਕੀਤਾ ਸੀ ਉਹਨੂੰ, ਅਗਲੀ ਨੇ ਠੋਕ ਕੇ ਜਵਾਬ ਦਿੱਤਾ ਮੈਨੂੰ। ਮੈਨੂੰ ਤੇ ਪੱਕਾ ਸ਼ੱਕ ਵਾ ਵੀ ਕੋਈ ਨਾ ਕੋਈ ਗੱਲ ਹੋਈ ਆ।
ਮੰਮੀ ਕੋਈ ਗੱਲ ਨਹੀਂ ਹੋਈ, ਬਸ ਇਹ ਆ ਕਿ ਪਿੰਦਰ ਥੋੜੇ ਜਿਹੇ ਔਖੇ ਹੋਣ ਦੇ ਸੀ ਵੀ ਇਹ ਕਿਹੜੀ ਗੱਲੋਂ ਆਈ ਆ ਤੇ ਤੂੰ ਕਿਹੜੀ ਗੱਲੋਂ ਦਈ ਉਹਨੂੰ ਕਰਾਉਣ, ਆਪੇ ਮੰਮੀ ਕਰਾਉਣ ਨਾ ਕਰਾਉਣ, ਤੇ ਉਹ ਦੇ ਹੀ ਉੱਚੀ ਉੱਚੀ ਬੋਲਣ, ਉਹ ਨਾ ਸੁਣ ਲਈ ਹੋਏ ਉਹਨੇ ਗੱਲ।
ਹੂੰ ਅੱਛਾ, ਇਹਦਾ ਮਤਲਬ ਇਹ ਇਹਦਾ ਬੇੜਾ ਗਰਕ ਜੇ ਇਹਦਾ ਕਿਤੇ। ਮੈਨੂੰ ਤਾਂ ਅੱਗੇ ਪਹਿਲਾਂ ਹੀ ਲੱਗਦਾ ਸੀ ਵੀ ਤੁਹਾਡੇ ਦੋਵਾਂ ਵਿੱਚੋਂ ਕੋਈ ਨਾ ਕੋਈ ਕੰਮ ਖਰਾਬ ਹੋਇਆ ਵਾ। ਦੱਸ ਇਹਨੂੰ ਕਾਹਦੀ ਤੰਗੀ ਸੀਗੀ? ਜੇ ਆਉਂਦੀ ਸੀਗੀ ਚਾਰ ਪੈਸੇ ਚੱਲ ਆ ਜਾਂਦੇ ਸੀ ਘਰ, ਕੋਈ ਸੌਦਾ ਪਾਣੀ ਆ ਜਾਂਦਾ। ਅੱਤ ਕਰਾਉਂਦਾ ਇਹ ਮੁੰਡਾ ਪੂਰੀ, ਕਿਉਂ ਇੰਨਾ ਬੋਲਦਾ ਸੀ? ਤੂੰ ਮੈਨੂੰ ਦੱਸਦੀ ਸਹੀ ਵੀ ਮੰਮੀ ਉੱਚੀ ਉੱਚੀ ਬੋਲਦਾ ਸੀਗਾ, ਤੇ ਮੈਂ ਉਦਾਂ ਦਾ ਕੰਮ ਹੱਲ ਕਰ ਲੈਂਦੀ ਕੋਈ।
ਮੈਂ ਤੇ ਮੰਮੀ ਬਥੇਰਾ ਚੁੱਪ ਕਰਾਇਆ ਸੀ, ਹੁਣ ਮੈਨੂੰ ਕੀ ਪਤਾ ਸੀ ਵੀ ਅਗਲੀ ਨੇ ਸੁਣ ਲਈ ਗੱਲ, ਬੂਹਾ ਬੰਦ ਸੀ।
ਮੈਨੂੰ ਪਹਿਲਾਂ ਹੀ ਲੱਗਦਾ ਸੀਗਾ, ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਤੇਰੇ ਪਿਓ ਨੂੰ ਵੀ ਰਹਿਣ ਦੇ ਸਲਾਈ, ਹੁਣ ਹੁਣ ਨੀ ਗੀ ਸਾਡੇ ਕੋਲ ਸਿਖਾਲੀ ਜਾਣੀ। ਹੁਣ ਆ ਗਿਆ ਵਾ ਡੋਲਾ ਸਾਡੇ ਘਰ ਵਿੱਚ, ਹੈ ਹੁਣ ਸਾਡੇ ਘਰ ਦੀਆਂ ਗੱਲਾਂ ਬਾਹਰ ਨਿਕਲਣੀਆਂ ਵਾ। ਹੁਣ ਡੈ ਪਿਆ ਨਾ ਉਹ ਕੰਮ।
ਪਰ ਮੰਮੀ ਤੁਸੀਂ ਮੈਨੂੰ ਕੱਲ ਹੀ ਕਹਿੰਦੇ ਹੋ, ਮੈਂ ਕਿਹੜਾ ਕੁਛ ਕਿਹਾ ਵਾ ਉਹਨੂੰ।
ਆਹੋ ਤੂੰ ਨੀ ਕਿਹਾ, ਪਵਾੜਾ ਤਾਂ ਕੋਈ ਨਾ ਕੋਈ ਪਾਤਾ ਮੇਰੇ ਮਗਰੋਂ। ਹੁਣ ਨੀ ਮੈਨੂੰ ਪਤਾ ਵੀ ਤੂੰ ਕਿਹਾ ਕਿ ਪਿੰਦਰ ਨੇ ਕਿਹਾ ਵਾ। ਤੁਹਾਡੀਆਂ ਤੁਸੀਂ ਜਾਣੋ।
ਬਿਨਾਂ ਮਤਲਬ ਤੋਂ ਨਾ ਝਿੜਕਦੇ ਰਹਿੰਦੇ ਨੇ। ਮੈਨੂੰ ਸਮਝ ਨਹੀਂ ਲੱਗਣ ਦੀ ਕਿਤੇ ਇਹ ਨਾ ਹੋਏ ਅਮਨ ਨੇ ਜਾ ਕੇ ਦੋ ਦੀਆਂ ਚਾਰ ਦੱਸੀਆਂ ਹੋਣ ਪਿੰਡ। ਮੰਮੀ ਦਾ ਫੋਨ ਵੀ ਨਹੀਂ ਸੱਚੀ ਉਦਣ ਦਾ ਆਇਆ ਹੈਗਾ। ਹਾਏ ਕਿਤੇ ਕੋਈ ਸੱਚੀ ਗੱਲ ਨਾ ਹੋ ਗਈ ਹੋਏ। ਜੇ ਮੇਰੇ ਭਰਾ ਨੂੰ ਪਤਾ ਲੱਗ ਗਿਆ ਨਾ, ਉਹਨੇ ਤੇ ਸਾਨੂੰ ਉਦਾਂ ਹੀ ਨਹੀਂ ਛੱਡਣਾ। ਮੈਂ ਕਿਹੜੀ ਗੱਲੋਂ ਗੱਲ ਕੀਤੀ ਉਹਦੇ ਨਾਲ, ਬੜੀ ਚਲਾਕ ਹੈ, ਮੈਨੂੰ ਸਮਝਣਾ ਚਾਹੀਦਾ ਸੀ ਕਿ ਮੀਸਣੀ ਜੀ ਚੁੱਪ ਕਰਕੇ ਮੈਨੂੰ ਸਾਰਾ ਕੁਝ ਪੁੱਛੀ ਜਾਂਦੀ ਆ ਤੇ ਉੱਥੇ ਜਾ ਕੇ ਭਾਵੇਂ ਹੋਰ ਦੀਆਂ ਹੋਰ ਦੱਸਦੀਆਂ ਹੋਣ।
ਯਾਰ ਅਖਬਾਰ ਹੀ ਪੜ੍ਹਦੇ ਆ ਹੈਂ। ਕੀ ਅੱਜ ਵੋਟਾਂ ਬਾਟਾਂ ਦਾ ਹੀ ਬਣਿਆ ਅੱਜ ਕੱਲ੍ਹ।
ਕੋਈ ਕਹਿੰਦਾ ਗਾਂਹ ਹੋ ਗਿਆ, ਕੋਈ ਕਹਿੰਦਾ ਹੁਣ ਪੈਣੀਆਂ ਵਾ। ਚਲ ਵੇਹਨੇ ਬਹਿ ਕੇ। ਹਾਏ ਓਏ
ਪੇਪਰ ਪੜ੍ਹਨ ਡਿਆ ਪਏ ਜੇ?
ਓਏ ਆਹੋ, ਮੈਂ ਤਾਂ ਵੋਟਾਂ ਬਾਟਾਂ ਦਾ ਵੇਖੀ ਸਰਪੰਚੀ ਦੀਆਂ ਆਉਂਦੀਆਂ ਗਾੜੀ।
ਵੋਟਾਂ ਵਾਟਾਂ ਨੂੰ ਛੱਡੋ, ਆਪਣੇ ਘਰ ਦੀ ਸਰਪੰਚੀ ਵੱਲ ਵੇਖੋ ਪਹਿਲਾਂ ਵੀ ਕੀ ਬਣ ਡਿਆ ਵਾ।
ਹਾਂ, ਕੀ ਹੋਇਆ ਵਾ ਨਵੇਂ ਦਾ ਨਵਾਂ ਕਪੱਤ ਵਾ ਰੋਜ਼?
ਉਹ ਜਿਹੜੀ ਗੱਲ ਸੀ ਨਮਨ ਵਾਲੀ, ਉਹ ਇਹਦਾ ਪੌੜਾ ਹੋਇਆ ਜੇ ਤੇਰੇ ਮੁੰਡੇ ਦਾ।
ਆਹੋ, ਕਿਹਦਾ? ਤੈਨੂੰ ਮੈਂ ਦੱਸੀ ਨਹੀਂ ਗੱਲ, ਮੈਂ ਵੀ ਜ਼ਬਾਨ ਇਹਦੀ ਵੀ ਬੜੀ ਓ।
ਨਵ ਨੂੰ ਮੈਂ ਪੁੱਛਿਆ ਸੀਗਾ, ਉਹ ਤੇ ਬੱਕੀ ਨਹੀਂ ਆਂਦੀ ਮੇਰਾ ਕੋਈ ਕਸੂਰ ਨਹੀਂ, ਮੈਂ ਕੁਛ ਨਹੀਂ ਕਿਹਾ।
ਹੈਂ ਹੂੰ
ਤੇ ਇਹ ਮੰਮੀ ਉੱਚੀ ਉੱਚੀ ਬੋਲਦਾ ਸੀਗਾ ਵੀ ਇਹ ਕਿਉਂ ਆਉਂਦੀ ਆ। ਉਹ ਤੇ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਜਿੱਦਣ ਮੈਂ ਕੁੜੀ ਰੱਖ ਲਈ ਸੀ ਨਾ, ਉਦਣ ਹੀ ਰੌਲਾ ਡੈ ਪਿਆ ਸੀ ਪਾਉਣ।
ਉਹ ਬਹੁਤ ਨਹੀਂ ਮਾੜਾ ਚੰਗਾ ਕਿਹਾ ਉਹਨੂੰ,
ਕੀ ਪਤਾ ਹੁਣ ਕੀ ਕੀ ਬੋਲਿਆ, ਤੁਹਾਨੂੰ ਪਤਾ ਜ਼ੁਬਾਨ ਬਥੇਰੀ ਆ, ਬੋਲਣ ਲੱਗਾ ਵੇਂਦਾ ਨੀਗਾ ਕੁਛ ਵੀ। ਕੀ ਪਤਾ ਕਿਹੜੀ ਕਿਹੜੀ ਗੱਲ ਕਹੀ ਹੋਣੀ ਆ।
ਉਹ ਤਾਂ ਉਹ ਤਾਂ ਤੈਨੂੰ ਵੀ ਵੀ ਗੱਲਾਂ ਕਰਦਾ ਗਾੜੀਆਂ ਤੇ
ਬੋਲਣ ਦੀ ਤਕਲੀਫ ਭੁੱਲ ਗਈ ਇਹਨੂੰ, ਪਤਾ ਨਹੀਂ ਕੀ ਹੋ ਗਿਆ।
ਉਹ ਤੇ ਗੱਲ ਵਾ।
ਚੰਗਾ ਭਲਾ ਹੁੰਦਾ ਸੀਗਾ ਅੰਤਰਾ, ਜਿਹੜੀ ਗੱਲ ਕਹਿਣੀ ਉਹ ਗੱਲ ਮੇਰੀ ਮੰਨਣੀ। ਹੁਣ ਤੇ ਇੰਨਾ ਮੈਨੂੰ ਦੁੱਖ ਹੁੰਦਾ ਵੀ ਗੱਲ ਨਹੀਂ ਕਰਨ ਵਾਲੀ।
ਨਹੀਂ ਹੁਣ ਕੁੜੀ ਆਊਗੀ ਕਿ ਨਹੀਂ?
ਕੁੜੀ ਨੇ ਕਿੱਥੋਂ ਆਉਣਾ ਵਾ? ਉਹਨੇ ਤੇ ਮੈਨੂੰ ਫੋਨ ਤੇ ਜਵਾਬ ਦੇਤਾ ਵਾ ਵੀ ਮੈਂ ਆ ਹੀ ਨਹੀਂ ਸਕਦੀ, ਸਾਡੇ ਘਰ ਦੇ ਕੰਮ ਹੀ ਇਦਾਂ ਦੇ ਆ।
ਤੇਰਾ ਭਲਾ ਹੋ ਜਾਏ ਕਿਤੇ। ਹੁਣ ਕੀ ਕਰਾਂਗੇ ਯਾਰ, ਹੈ ਜਿਹੜੇ ਕੰਮ ਨੂੰ ਹੱਥ ਪਾਈਦਾ ਵਾ ਪਛਾਣ ਨੂੰ ਹੀ ਆਉਣ ਡਿਆ ਵਾ।
ਪਤਾ ਨਹੀਂ ਹੁਣ ਗਿਆ ਵਾ ਅੱਜ ਕੰਮ ਤੇ ਪਹਿਲੇ ਦਿਨ, ਵੇਖੋ ਕੀ ਰੰਗ ਲਾਉਂਦਾ ਵਾ। ਆਉਂਦਾ ਵਾ ਤੈਨੂੰ ਪੁੱਛਣੀ ਆ ਨਾ ਚੰਗੀ ਤਰ੍ਹਾਂ ਮੈਂ ਵੀ ਆਹ ਸੋਹਣਾ ਕੰਮ ਕੀਤਾ ਵਾ ਤੂੰ।
ਜਿੰਨਾ ਚਿਰ ਹੱਥ ਤੇ ਰਿਆ ਕੇ ਪਿਆ ਨਹੀਂ ਧਰਦਾ, ਮੈਂ ਇਹਦੀ ਨੌਕਰੀ ਨੂੰ ਕਿੱਦਾਂ ਸਮਝਾਂ ਵੀ ਨੌਕਰੀ ਤੇ ਲੱਗਾ ਕਿਤੇ ਕਿ ਨਹੀਂ ਲੱਗਾ।
ਆਹ ਘਰੋਂ ਘਲਾਤਾ, ਕੀ ਪਤਾ ਉੱਥੇ ਜਾਣਾ ਪਹੁੰਚਣਾ ਵਾ ਕਿ ਨਹੀਂ, ਕਿ ਰਾਹ 'ਚ ਖਾ ਪੀ ਕੇ ਘਰ ਨੂੰ ਆ ਜਾਣਾ।
ਉਹ ਤੇ ਗੱਲ ਵਾ ਨਾ, ਤੂੰ ਉਹਦੇ ਪੈਸਿਆਂ ਦੀ ਆਸ ਨਾ ਰੱਖ।
ਹਾਂ ਇਹੋ ਜਿਹੇ ਉਹ ਮੈਂ ਨਹੀਂ ਰੱਖਦੀ ਆਸ।
ਜੇ ਉਹ ਨਹੀਂ ਨਾ ਆਉਂਦੀ ਤੇ ਹੋਰ ਕੋਈ ਕੁੜੀ ਉਹ ਰੱਖ ਕੇ ਤੇ ਆਪਣਾ ਕੰਮ ਚਲਾ ਲਾ।
ਕਿਹੜੀ ਕੁੜੀ ਆਉਣੀ ਇੱਥੇ? ਜਿਹੜੀ ਆ ਗਈ ਇਹੋ ਸਿਆਪਾ ਪੈਣਾ ਜੇ, ਇੱਥੇ ਨੀ ਕੋਈ ਵੀ ਟਿਕਣੀ ਹੁਣ।
ਇੱਕ ਤੇ ਨਾ ਗੰਦ ਜੰਮ ਪਿਆ ਬੜਾ ਤਗੜਾ ਮੇਰੇ ਘਰ ਆ, ਤੇ ਕੁੜੀ ਇੱਕ ਹੋਰ ਹੋ ਜਾਂਦੀ ਤੇ ਬੰਦਾ ਵਿਆਹ ਹੁੰਦਾ, ਤੇ ਇਹਨੂੰ ਕਿੱਥੇ ਬੰਦਾ ਪਾਵੇ ਇਹਨੂੰ।
ਸਹੀ ਗੱਲ ਵਾ,
ਹੈ
ਅਸੀਂ ਤੇ ਨਾ ਫਾਹ ਨੂੰ ਫਸ ਗਏ, ਨਾ ਅਸੀਂ ਗਾਂਹ ਜੋਗੇ ਰਹੇ ਤੇ ਨਾ ਪਛਾਂ ਜੋਗੇ ਰਹੇ। ਸੱਚੀ ਗੱਲ ਵਾ, ਕਈ ਸੁਪਨੇ ਸਜਾਏ ਸੀ,
ਇੱਕ ਇੱਕ ਤੋਂ ਕਮਾਉਂਦਾ ਕੱਖ ਨਹੀਂ, ਉਦੋਂ ਡੋਲਾ ਚੁੱਕ ਲਿਆ, ਵਿਆਹ ਕਰ ਲਿਆ।
ਖਰਚਾ ਕਰ ਲਿਆ ਡਬਲ ਤੇ ਕਮਾਈ ਕਰ ਧੇਲੇ ਦੀ ਨੀ ਗੀ।
ਉਹ ਤੇ ਗੱਲ ਵਾ ਨਾ।
ਹਾਂ
ਤੇ ਖਾਣਾ ਕੀ, ਮੈਨੂੰ ਤੇ ਗਾੜੀ ਸਮਝ ਨਹੀਂ ਆਉਂਦੀ।
ਆ ਮੇਰੇ ਤੇ ਗੋਡੇ ਗੋਡੇ ਸਿਰ ਪੀੜ ਹੋਣ ਡਈ ਆ, ਮੈਂ ਤੇ ਘੁੱਟ ਚਾਹ ਬਣਾਵਾਂ। ਆ ਇੱਥੇ ਤੇ ਨੀ ਆਸ ਨਹੀਂ ਕੋਈ ਚਾਹ ਬਣਾ ਕੇ ਕੱਪ ਦੇ ਦੇ।
ਜਾਂ ਬਣਾ ਬਣਾ ਨਾ ਨਾ ਯਾਰ, ਕਿਤਨਾ ਚੱਲੂ ਘਰ ਦਾ ਕੰਮ ਹੈ। ਇਹ ਕਹਿੰਦੀ ਨੌਕਰੀ ਤੇ ਗਿਆ, ਮੈਨੂੰ ਨਹੀਂ ਮੈਦ। ਉਹ ਤੇ ਇੰਨਾ ਝੂਠ ਬੋਲਦਾ ਵੀ ਲੋੜ ਤੋਂ ਵੱਧ। ਇਹ ਆਉਂਦਾ ਨਾ ਜਿੱਥੇ ਗਿਆ ਵਾ, ਇਹਨੂੰ ਪੁੱਛਣਾ ਵੀ ਤੂੰ ਸੁਧਰਨਾ ਕਿ ਨਹੀਂ ਸੁਧਰਨਾ ਹੈ।
ਆ ਜਾ, ਪੀ ਲਾ ਪਾਣੀ। ਡੰਗਰ ਭਾਵੇਂ ਧਿਆਏ ਬੱਝੇ ਰਹਿਣ, ਇਹ ਮੁੰਡੇ ਨੇ ਕੋਈ ਕੰਮਕਾਰ ਨਹੀਂ ਕਰਨਾ। ਜੇ ਕਹੋ ਤੇ ਔਖਾ ਹੁੰਦਾ ਵਾ, ਕਰ ਲੈਣਾ ਕਰ ਲੈਣਾ, ਬਸ ਇਹੋ ਕੰਮ ਸਾਰੀ ਦਿਹਾੜੀ।
ਕਿੱਧਰ ਕਿੱਧਰ ਹੋਵਾਂ ਮੈਂ? ਉਹ ਤੈਨੂੰ ਮੈਂ ਕਹਿੰਦਾ ਤੈਨੂੰ ਚੰਗਾ ਲੱਗਦਾ, ਤੇਰਾ ਦਿਲ ਨਹੀਂ ਕਰਦਾ ਕਿਸੇ ਕੰਮ ਕਰਨ ਨੂੰ?
ਹਾਂਜੀ, ਕੀ ਹੋਇਆ ਵਾ?
ਜਾ ਜਾ ਕੇ ਕਿਤੇ ਝੋਨੇ ਵਾਲ ਗੇੜਾ ਗੂੜਾ ਮਾਰ,
ਜਾਨਾ ਮੈਂ, ਕੋਈ ਨਹੀਂ।
ਕੋਈ ਪਾਣੀ ਧਾਣੀ ਵੇਖ ਯਾਰ। ਜਦੋਂ ਕਹਿੰਦਾ ਉਦੋਂ ਕਹਿਣਾ ਨਾ ਜਾਨਾ ਜਾਨਾ ਕਰਦਾ ਤੂੰ ਹੈ ਕੁਛ ਨਹੀਂਗਾ।
ਉਹ ਕੋਈ ਨਹੀਂ, ਚੱਲ ਜਾਨਾ ਵਾ।
ਡੰਗਰ ਉਦੋਂ ਫੁੜਕ ਜਾਂਦੇ ਆ ਕਿਤੇ, ਮੈਂ ਖੋਲ ਕੇ ਪਾਣੀ ਡਾਹਦਾ ਡਾਹਦਾ ਨੇ, ਤੈਨੂੰ ਮਤਲਬ ਹੀ ਕੋਈ ਨਹੀਂ। ਉਹੀ ਗੱਲ, ਬੰਦਾ ਜਾਂਦਾ ਕਿਤੇ ਫਸਲ ਵੱਲ ਗੇੜਾ ਮਾਰਦਾ, ਫਸਲ ਖੁਸ਼ ਹੁੰਦੀ ਆ ਵੀ ਮੇਰਾ ਮਾਲਕ ਮੇਰੇ ਵੱਲ ਆਇਆ ਵਾ।
ਕੋਈ ਨਹੀਂ, ਮਾਰਦਾ ਮੈਂ ਚੱਕਰ, ਜਾਨਾ।
ਬਸ ਏਦਾਂ ਕਹਿ ਕਰ ਜਾਨਾ ਵਾਂ। ਜਾ ਕੇ ਵੇਖ ਕਿਦਾਂ ਲੋਕ ਕੰਮ ਕਰਨ ਡਏ ਆ। ਜਾ ਜਾ ਵੇਖ ਜਾ ਕੇ ਕੋਈ ਕੰਮ ਕਰ, ਕੋਈ ਸਪਰੇਅ ਕਰਨ ਡਿਆ ਝੋਨੇ ਨੂੰ, ਕੋਈ ਪਾਣੀ ਲਾਉਣ ਡਿਆ ਵਾ। ਹੈਂ, ਤੈਨੂੰ ਕੰਮ ਨਾਲ ਮਤਲਬ ਹੀ ਕੋਈ ਨਹੀਂਗਾ। ਮੈਂ ਠੇਕਾ ਤਾਂ ਨਹੀਂ ਲਿਆ ਤੇਰਾ ਸਾਰੀ ਉਮਰ ਦਾ ਹੁਣ ਵੀ ਮੈਂ ਹੀ ਸਾਰਾ ਕੁਝ ਕਰਕੇ ਦੇਣਾ ਤੈਨੂੰ।
ਚਲੋ ਮੈਂ ਮਾਰ ਕੇ ਆਉਣਾ ਚੱਕਰ, ਕੋਈ ਨਹੀਂ।
ਚੱਕਰ ਤੂੰ ਮਾਰ ਕੇ ਆਉਣਾ ਵਾ।
ਸਰਮਾ, ਆ ਫੋਨ ਲਾ ਦੇ ਚਾਰਜਰ ਤੇ ਮੇਰਾ।
ਹਾਂਜੀ। ਫੋਨ ਤੇ ਮੈਂ ਲਾ ਦੇਣੀ ਆ ਚਾਰਜ ਤੇ ਡੈਡੀ ਤੁਹਾਨੂੰ ਕਾਹਤੋਂ ਗੁੱਸੇ ਹੋਣ ਡੇ ਸੀਗੇ?
ਉਹ ਕੋਈ ਨਹੀਂ, ਉਹ ਚੱਲਿਆ ਮੈਂ ਮੋਟਰ ਤੇ, ਤੇ ਉਹੀ ਕਹਿਣ ਦੇ ਜਾਂਦੇ ਲੰਮਾ ਪਿਆ ਰਹਿਣਾ ਵਾ ਇੱਥੇ ਤੇ ਕਿਤੇ ਜਾਇਆ ਕਰ, ਚੱਕਰ ਮਾਰ ਕੇ ਆਇਆ ਕਰ।
ਲੈ ਹਾਂ, ਇੰਨੀ ਗਰਮੀ ਹੈ, ਕਿਤੇ ਨਹੀਂ ਜਾਣਾ, ਰਹਿਣ ਦੋ ਤੁਸੀਂ, ਕਿੰਨੀ ਧੁੱਪ ਲੱਗੀ ਹੈ।
ਲੈ ਕਿਉਂ ਜਾਣਾ ਕਿਉਂ ਨਹੀਂ? ਜੇ ਉਹਨੂੰ ਕਿਹਾ ਵਾ ਤੇ ਕੋਈ ਗੱਲ ਨਹੀਂ, ਅੱਗੇ ਕਿਹੜਾ ਮੈਂ ਰੋਜ਼ ਜਾਣ ਡਿਆ, ਅੱਜ ਕਿਤੇ ਚੱਲਿਆ ਤਾਂ ਹੀ ਨਹੀਂ।
ਲੈ ਹਾਂ, ਡੈਡੀ ਨੇ ਤਾਂ ਤੁਸੀਂ ਜਾਓਗੇ, ਡੈਡੀ ਨੇ ਫੇਰ ਕਹਿਣਾ ਵਾ ਵੀ ਇਹ ਕਿਹੜਾ ਕੰਮ ਕਰਦਾ ਵਾ।
ਤੇ ਯਾਰ ਮੇਰੀ ਗੱਲ ਸੁਣ, ਪਿਓ ਆ, ਉਹਨੇ ਕਹਿਣਾ, ਹੋਰ ਕਿਹਨੇ ਕਹਿਣਾ?
ਕੋਈ ਕਹਿਣ ਦਾ ਹੀ ਤਰੀਕਾ ਹੁੰਦਾ ਵਾ। ਰਹਿਣ ਦੋ, ਇੰਨੀ ਗਰਮੀ ਬੜੀ ਆ ਬਾਹਰ। ਜਾ ਕੇ ਤੇ ਨਾ ਏਸੀ ਵਾਲੇ ਰੂਮ 'ਚ ਜਾ ਕੇ ਲੰਮੇ ਪਾਓ, ਰਮਾਨ ਕਰੋ।
ਉਹ ਯਾਰ ਡੈਡੀ ਨੇ ਫੇਰ ਆ ਜਾਣਾ ਵਾ ਤੇ ਫੇਰ ਮੈਨੂੰ ਕਹਿਣਾ ਮੈਂ ਹਲੇ ਤੱਕ ਗਿਆ ਨਹੀਂਗਾ, ਤਾਂ ਕਰਕੇ ਮੈਨੂੰ ਜਾਣਾ ਦੇ, ਮੈਂ ਆ ਜਾਣਾ ਵਾ ਜਲਦੀ, ਠੀਕ ਆ?
ਕਰੋ ਆਪਣੀ ਮਰਜ਼ੀ, ਤੁਸੀਂ ਕਿਹੜਾ ਮੰਨਣੀ ਹੁੰਦੀ ਹੈ ਮੇਰੀ।
ਉਹ ਕੋਈ ਗੱਲ ਨਹੀਂ।
ਹਾਂਜੀ, ਮੁੰਡੇ ਤੇ ਕਿਹੜੀ ਗੱਲੋਂ ਗੱਲ ਪੈਣ ਡਈ ਸੀ?
ਮੈਂ ਗੱਲ ਕਰ ਤੋਂ ਪੈਣਾ ਵਾ, ਉਹ ਡੈਡੀ ਉਹ ਕਿਦਾਂ ਡਏ ਸੀਗੇ ਬੋਲਣ, ਇਹ ਦਿਨੇ ਦੁਪਹਿਰੇ ਧੁੱਪ ਕਿੰਨੀ ਲੱਗੀ ਆ ਤੇ ਕਹਿਣ ਪੈਲੀ 'ਚ ਫੇਰਾ ਮਾਰ ਕੇ ਆ।
ਹਾਂ ਹਾਂ, ਨਹੀਂ ਤੇ ਉਹਨਾਂ ਪਿਓ ਪੁੱਤਾਂ ਦੀ ਜੋ ਮਰਜ਼ੀ ਉਹ ਕਰਨ, ਤੇਰਾ ਕੀ ਮਤਲਬ ਦਖਲਅੰਦਾਜ਼ੀ ਕਰਨ ਦਾ? ਪਹਿਲਾਂ ਮੈਨੂੰ ਤੂੰ ਦੱਸ।
ਦੱਸ ਮੈਂ ਮਾੜਾ ਕੀ ਕਿਹਾ ਵਾ? ਸ਼ਾਮਾਂ ਨੂੰ ਆਪੇ ਚੱਲ ਜਾਂਦੇ ਆ, ਇੰਨੀ ਧੁੱਪੇ ਡੈਡੀ ਨੇ ਵੀ ਆਖਿਆ ਆਖ ਚੁੱਕੀ ਆ।
ਤੇ ਤੈਨੂੰ ਓਦਾਂ ਵੀ ਨਾ ਪਿਓ ਪੁੱਤ ਕੰਮ ਕਰਦੇ ਚੰਗੇ ਨਹੀਂ ਲੱਗਦੇ, ਹਿੱਕ ਤੇ ਸੱਪ ਲੇਟਦਾ ਤੇਰੀ ਤੇ ਤੇ ਏਦਾਂ ਨਾ ਕਰਿਆ ਕਰ। ਘੜੀ ਜਿਹੜੀ ਲੰਘਦੀ ਆ ਉਹਨੂੰ ਲੰਘ ਲੈਣ ਦੇ ਘਰ ਦੀ।
ਨਹੀਂ, ਮੈਂ ਮਾੜਾ ਕੀ ਕਹਿਤਾ ਵਾ?
ਮਾੜਾ ਤੇ ਚੰਗਾ ਕਿਹੜਾ ਗਿਆ ਈ?
ਮੈਂ ਇੰਨੀ ਗੱਲ ਕਹੀ ਆ ਵੀ ਦਿਨੇ ਤੋਂ ਇੰਨੀ ਧੁੱਪ ਲੱਗੀ ਤੇ ਕਿੱਥੇ ਜਾਣਾ ਵਾ, ਸ਼ਾਮਾਂ ਨੂੰ ਚੱਲ ਜਾਂਦੇ ਆਪੇ।
ਆਪਣੇ ਪੇਕੇ ਨੀ ਕਦੀ ਆਖਿਆ ਹੈਗਾ ਵੀ ਤੇਰੇ ਦੋ ਭਰਾਵਾਂ ਤੋਂ ਵੱਖੋ ਵੱਖੀ ਰਹਿਣ ਦੇ, ਏਦਾਂ ਕਰਨ ਦਾ। ਇੱਥੇ ਤੈਨੂੰ ਬੜੇ ਢੇਰਾਈਆਂ ਹੁੰਦੀਆਂ ਨੇ।
ਤੇ ਮੈਂ ਇੱਥੇ ਰਹਿੰਦੇ ਇੱਥੋਂ ਦੀ ਗੱਲ ਕਰੂੰਗੀ, ਮੈਂ ਉੱਥੇ ਜਾ ਕੇ ਉਹਨਾਂ ਦੇ ਵਿੱਚ ਕਿਉਂ ਬੋਲਾਂ?
ਤੇ ਜਦੋਂ ਖਾਣੀ ਇੱਥੋਂ ਆ ਤੇ ਇੱਥੇ ਹੀ ਕੰਮ ਕਰਨਾ ਵਾ, ਲਾਂਭੇ ਨੀ ਕਿਤੇ ਕਰਨਾ। ਤੇ ਜੇ ਮੁੰਡਾ ਕੰਮ ਕਰਦਾ, ਮੁੰਡੇ ਦੀ ਗੱਲ 'ਚ ਨਾ ਆਇਆ ਕਰ, ਮੈਂ ਤੈਨੂੰ ਦੱਸ ਦਿੱਤਾ ਹੀ। ਮੈਂ ਤੇਰੀਆਂ ਸਾਰੀਆਂ ਗੱਲਾਂ ਵੱਲ ਵੇਂਦੀ ਰਹਿੰਦੀ ਹਾਂ। ਤੂੰ ਜੋ ਜੋ ਵੀ ਕਰਨੀ ਹੈ ਨਾ, ਮੈਂ ਇੱਕ ਇੱਕ ਗੱਲ ਨੋਟ ਕਰਨੀ ਹੈ, ਤੇ ਜਿੰਨੇ ਕੁ ਜੋਗੀ ਉੱਥੇ ਕੀ ਰਿਹਾ ਕਰ।
ਹੱਦ ਹੋ ਗਈ ਹੈ ਤੁਹਾਡੇ ਵਾਲੀ।
ਨੌਵਾਂ ਧੀਆਂ ਨੀ ਘਰਾਂ ਵਿੱਚ ਬੋਲਦੀਆਂ ਚੰਗੀਆਂ ਲੱਗਦੀਆਂ, ਉਹਨਾਂ ਨੂੰ ਜਿੰਨਾ ਕੁ ਫਰਜ਼ ਵਾ ਨਾ ਬਸ ਉਹਨਾਂ ਕੁ ਕਰੀਦਾ ਵਾ।
ਤੇ ਨੌਵਾਂ ਧੀਆਂ ਲਿਆਂਦੀਆਂ, ਦੱਸ ਉਹਨਾਂ ਨੇ ਬੋਲਣਾ ਨਹੀਂਗਾ?
ਤੇ ਨੌਵਾਂ ਧੀਆਂ ਦਾ ਮਤਲਬ ਕੀ ਹੁਣ ਪਿਓ ਪੁੱਤ ਦੀ ਗੱਲ ਹੋਣੀ ਤੇ ਤੂੰ ਵਿੱਚ ਜਾ ਜਾ ਕੇ ਲੱਤਾਂ ਫਸਾਉਣ ਡਈ।
ਮੈਂ ਕਿਹੜਾ ਉੱਥੇ ਜਾ ਕੇ ਉਹਨਾਂ ਦੇ ਵਿੱਚ ਬੋਲਣ ਡਈ ਹਾਂ, ਮੈਂ ਤਾਂ ਇੱਥੇ ਹੀ ਉਹਨੂੰ ਗੱਲ ਕੀਤੀ ਆ।
ਪਰ ਕੰਮ ਵਾਲਾ ਤਾਂ ਡੱਕਾ ਹੀ ਨਹੀਂ ਹੈ ਨਾ, ਫਿਰ ਤੂੰ ਕਹਿਣਾ ਮੈਂ ਚੰਗੀ ਬਣੀ।
ਨਹੀਂ, ਕੀ ਮੈਂ ਕੰਮ ਵੱਲ ਡੱਕਿਆ ਵਾ?
ਕਹਿਣ ਡਈ ਹੈ ਨਾ ਧੁੱਪੇ ਨਾ ਜਾ, ਠੰਡੇ ਹੋਏ ਚੱਲ ਜੀ।
ਤੇ ਧੁੱਪੇ ਆਖਦੇ ਧੁੱਪ ਚ ਉੱਥੇ ਇਹਨੇ ਕੀ ਕਰਨਾ, ਮਰਨਾ ਜਾ ਕੇ ਇੰਨੀ ਗਰਮੀ 'ਚ?
ਮਰਨਾ ਜਾ ਕੇ ਨਹੀਂ, ਜਿਹਦਾ ਪੁੱਤ ਉਹਨੂੰ ਕੋਈ ਫਿਕਰ ਨਹੀਂ, ਤੈਨੂੰ ਬਹੁਤਾ ਫਿਕਰ ਆ।
ਹੱਦ ਹੋ ਗਈ ਤੁਹਾਡੇ ਵਾਲੀ ਤੇ।
ਚੁੱਪ ਕਰਕੇ ਤੇ ਆਪਣਾ ਕੰਮ ਕਰਿਆ ਕਰ ਜਿਹੜਾ ਕਰਨਾ ਹੁੰਦਾ ਵਾ, ਤੇ ਵਿੱਚ ਵਿੱਚ ਲੱਤਾਂ ਨਾ ਡਾਹਿਆ ਕਰ।
ਕੰਧਾਂ ਲਾ ਲਾ ਕੇ ਸੁਣਦੇ ਰਹਿੰਦੇ ਵੀ ਕੀ ਕਰਦੀਆਂ ਗੱਲਾਂ, ਕੀ ਕਰਦੇ ਆ ਇਹ।
ਤੇਰੇ ਕਿਤੇ ਜਦੋਂ ਮੈਂ ਧਿਆਨ ਨਹੀਂ ਰੱਖਦੀ, ਮੈਂ ਸਾਰੀ ਪਾਸੇ ਧਿਆਨ ਰੱਖਦੀ ਹਾਂ।
ਆਹੋ ਆਹੋ ਕੰਮ ਹੀ ਸਿੱਖਿਆ ਵਾ ਕਿ ਕੰਧਾਂ ਨਾਲ ਗੱਲਾਂ ਕਰਨੀਆਂ।
ਤੇ ਉਦਾਂ ਮੇਰੇ ਹਿਸਾਬ ਨਾਲ ਤੇਰੀ ਮਾਂ ਤੈਨੂੰ ਪੱਟੀਆਂ ਪੜਾਉਂਦੀ ਏ।
ਆਹੋ, ਹੋਰ ਕੋਈ ਗੱਲ ਨਹੀਂ ਹੁੰਦੀ ਤੇ ਬਸ ਮਾਂ ਦੇ ਪਿੱਛੇ ਪੈ ਜਾਇਆ ਕਰੋ, ਮਾਂ ਬਣਾਉਂਦੀ ਪੱਟੀਆਂ।
ਜੇ ਪਿਓ ਕਹਿੰਦਾ ਵਾ ਵੀ ਕੰਮ ਕਰ ਲਓ ਪੁੱਤ, ਕੰਮ ਕਰ ਲਓ, ਤੇ ਤੁਹਾਡੇ ਵਾਸਤੇ ਹੀ ਕਹਿੰਦਾ ਵਾ। ਅਸੀਂ ਕਿਹੜਾ ਕਿ ਇੱਕ ਤੇ ਰੱਖ ਕੇ ਲੈ ਜਾਣਾ ਵਾ। ਜੇ ਕੋਈ ਕਮਾਈ ਕਰ ਲੋਗੇ ਸਾਡੇ ਤੋਂ ਬਾਅਦ ਚ ਸੌਖੇ ਰਹੋਗੇ। ਚਲੋ ਤੁਹਾਡੀਆਂ ਮਰਜ਼ੀਆਂ ਹੁਣ, ਬੁੱਢੀਆਂ ਆ ਜਾਂਦੀਆਂ ਤੇ ਬੁੱਢੀਆਂ ਦੀਆਂ ਮੰਨਣ ਡਹਿ ਪੈਂਦੇ ਨੇ, ਮਾਂ ਪਿਓ ਤਾਂ ਮੁੜ ਕੇ ਸਮਝਦੇ ਹੀ ਨਹੀਂਗੇ।